ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਵਿੱਚ ਹੋ ਗਈ ਸੈਟਿੰਗ। ਬਿਕਰਮ ਸਿੰਘ Majithia ਦੀ ਹੋਵੇਗੀ ਰੈਗੂਲਰ ਜ਼ਮਾਨਤ, ਆਉਣਗੇ ਜੇਲ੍ਹ ਤੋਂ ਬਾਹਰ। ਜੋ ਹੁਣ ਵਿਜੀਲੈਂਸ ਵੱਲੋਂ ਆਪਣਾ ਕੋਈ ਵਕੀਲ ਜ਼ਮਾਨਤ ਨੂੰ ਲੈ ਕੇ ਨਹੀਂ ਖੜ੍ਹਾ ਹੋਵੇਗਾ, ਨਹੀਂ ਕਰੇਗਾ ਬਹਿਸਬਾਜ਼ੀ, ਜੋ ਗ੍ਰਹਿ ਵਿਭਾਗ ਮੁੱਖ ਮੰਤਰੀ ਦੇ ਕੋਲੇ ਔਰ ਮੁੱਖ ਮੰਤਰੀ ਵੱਲੋਂ ਵਿਜੀਲੈਂਸ ਨੂੰ ਇਹ ਤਾੜਨਾ ਕਰ ਦਿੱਤੀ ਗਈ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਤੇ ਸੂਤਰਾਂ ਤੋਂ ਜਾਣਕਾਰੀ ਆਈ ਕਿ ਬਿਕਰਮ ਸਿੰਘ Majithia ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੋਂ ਇਹ ਆਪਸੀ ਸੈਟਿੰਗ ਹੋਈ ਏ। ਕਿਹੜੇ ਬੰਦੇ ਨੇ ਜਿਸ ਨੇ ਸੈਟਿੰਗ ਕਰਵਾਈ ਏ, ਜੋ ਇੱਕ ਕੜੀ ਦਾ ਕੰਮ ਕੀਤਾ ਹੈ ਬਾਬਾ ਬਿਆਸ ਵਾਲੇ ਨੇ ਵੀ। ਤੁਸੀਂ ਜਿਹੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਤੇ ਮਾਝੇ ਦੇ ਜਰਨੈਲ ਕਹਾਉਂਦੇ ਬਿਕਰਮ ਸਿੰਘ Majithia, ਜਿਨ੍ਹਾਂ ਨੂੰ ਨਿਆਂਇਕ ਹਿਰਾਸਤ ਵਿੱਚ ਬੰਦ ਕੀਤਾ ਹੋਇਆ ਹੈ ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ। ਬਿਕਰਮ ਸਿੰਘ Majithia ਦੇ ਉੱਪਰ ਦੋਸ਼ ਨੇ ਆਮਦਨ ਤੋਂ ਵੱਧ ਜਿਹੜਾ ਉਹਨਾਂ ਨੇ ਆਪਣੀ ਆਮਦਨ ਬਣਾਈ ਏ, ਜੋ ਉਹਨਾਂ ਦੀ ਆਮਦਨ ਏ ਉਹ ਡਰੱਗ ਮਨੀ ਨਾਲ ਜੋੜ ਕੇ ਦੇਖੀ ਜਾ ਰਹੀ ਏ। ਜੋ ਉਹਨਾਂ ਦੀ ਆਮਦਨ ਏ ਉਹ ਜਿਹੜੀ ਉਹਨਾਂ ਦੀ ਪਿੱਛੇ ਤੋਂ ਲੈ ਕੇ ਜਦੋਂ ਤੋਂ ਰਾਜਨੀਤਿਕ ਵਿੱਚ ਆਏ ਨੇ ਉਦੋਂ ਤੋਂ ਲੈ ਕੇ ਉਹਨਾਂ ਦੀ ਆਮਦਨ ਇੰਨੀ ਵਧੀ ਕਿਵੇਂ, ਇਸ ਨੂੰ ਲੈ ਕੇ ਵਿਜੀਲੈਂਸ ਨੇ ਪੂਰੀ ਘੋਖ ਕੀਤੀ। ਜੋ ਪੰਜ ਸੌ ਚਾਲੀ ਕਰੋੜ ਦਾ ਮਾਮਲਾ ਸੀ ਉਸ ਨੂੰ ਸੱਤ ਸੌ ਵੀਹ ਕਰੋੜ ਤੱਕ ਲੈ ਗਈ। ਪਰ ਦੂਸਰੇ ਪਾਸੇ ਹੁਣ ਪੰਜਾਬ ਸਰਕਾਰ ਤਿੰਨ ਮਹੀਨੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਣ ਤੋਂ ਬਾਅਦ ਹੁਣ ਰਹਿਮਦਿਲੀ ਦਿਖਾ ਰਹੀ ਹੈ। ਜੋ ਵਿਜੀਲੈਂਸ ਦੇ ਵੱਲੋਂ ਉਹਨਾਂ ਦਾ ਚਲਾਨ ਪੇਸ਼ ਕਰ ਦਿੱਤਾ ਗਿਆ ਵਿਜੀਲੈਂਸ ਦੇ ਵੱਲੋਂ ਔਰ ਪੰਜਾਬ ਦੇ ਜੋ ਏਜੀ ਨੇ ਉਹਨਾਂ ਦੇ ਵੱਲੋਂ ਹੁਣ ਇਸ ਕੇਸ ਨੂੰ ਜਿਹੜਾ ਕਿ ਅਣਗੌਲਿਆ ਕੀਤਾ ਜਾਵੇਗਾ। ਬਿਕਰਮ ਸਿੰਘ Majithia ਦਾ ਵਕੀਲ ਜਦੋਂ ਜ਼ਮਾਨਤ ਲਾਣਗੇ, ਹੁਣ ਉਹ ਜ਼ਮਾਨਤ ਉਹਨਾਂ ਨੂੰ ਰੈਗੂਲਰ ਮਿਲੇਗੀ। ਸੋ ਇਹ ਸਾਰੀ ਜਾਣਕਾਰੀ ਜੋ ਇੱਕ ਖਾਸ ਰਾਜਨੀਤਿਕ ਲੀਡਰ ਦੇ ਵੱਲੋਂ ਆਈ ਹੈ, ਜੋ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਵਿੱਚੋਂ ਇਹ ਸਾਰੀ ਸੈਟਿੰਗ ਹੋਈ ਹੈ, ਜਿਸ ਨੂੰ ਲੈ ਕੇ ਸਭ ਤੋਂ ਪਹਿਲਾਂ ਬਾਬੇ ਬਿਆਸ ਵਾਲੇ ਜਿਹੜੇ ਆਉਂਦੇ ਨੇ ਬਿਕਰਮ ਸਿੰਘ Majithia ਨਾਲ ਮੁਲਾਕਾਤ ਕਰਦੇ ਨੇ। ਉਹਨਾਂ ਦੀ ਮੁਲਾਕਾਤ ਵੀ ਕੌਣ ਕਰਵਾਉਂਦਾ ਹੈ, ਕਿਵੇਂ ਹੁੰਦੀ ਹੈ, ਇਸ ਦੇ ਬਾਰੇ ਵੀ ਉਹ ਮੁੱਖ ਮੰਤਰੀ ਦੇ ਘਰ ਤੋਂ ਹੀ ਉਸ ਜਿਹੜੇ ਲੀਡਰ ਨੇ ਕਰਵਾਈ ਹੈ, ਜਿਹੜਾ ਕਿ ਮੁੱਖ ਮੰਤਰੀ ਦੇ ਲਈ ਕੰਮ ਕਰਦਾ ਹੈ। ਔਰ ਬਿਕਰਮ ਸਿੰਘ Majithia ਨਾਲ ਮੁਲਾਕਾਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਦੇ ਨੇ। ਸੋ ਇਹ ਸਾਰਾ ਕੁਛ ਹੁਣ ਖੁੰਡ ਚਰਚਾ ਬਣਿਆ ਹੋਇਆ ਹੈ ਕਿ ਆਖਰ ਵਿੱਚ ਜੋ ਬਾਹਰ ਸਟੇਜਾਂ 'ਤੇ ਬੋਲਿਆ ਜਾਂਦਾ ਹੈ, ਜੋ ਨਕਲਾਂ ਕੀਤੀਆਂ ਜਾਂਦੀਆਂ ਨੇ ਮੁੱਖ ਮੰਤਰੀ ਸਾਹਿਬ ਵੱਲੋਂ, ਉਹ ਅੰਦਰ ਖਾਤੇ ਹੁਣ ਸੈਟਿੰਗਾਂ ਹੋ ਰਹੀਆਂ ਨੇ, ਅੰਦਰ ਖਾਤੇ ਜੋ ਆਪਸੀ ਮਿਲੀ ਭੁਗਤ ਹੋ ਰਹੀ ਹੈ। ਔਰ ਪੰਜਾਬ ਦੇ ਵਿੱਚ ਜੋ ਆਉਣ ਵਾਲੀ ਸਰਕਾਰ ਹੈ ਉਹ ਕਾਂਗਰਸ ਨੂੰ ਰੋਕਿਆ ਜਾ ਸਕੇ ਤੇ ਬੀਜੇਪੀ ਜਾਂ ਆਮ ਆਦਮੀ ਪਾਰਟੀ ਦੀ ਆਪਸ ਦੇ ਵਿੱਚ ਇਹ ਸਰਕਾਰ ਬਣੇ ਪੰਜਾਬ ਦੇ ਵਿੱਚ। ਜੋ ਕਾਂਗਰਸ ਦਾ ਗ੍ਰਾਫ ਵੱਧ ਰਿਹਾ ਉਸ ਨੂੰ ਜਿਹੜਾ ਕਿ ਰੋਕਣਾ ਇਹ ਇੱਕ ਅੰਦਰ ਖਾਤੇ ਜਿਹੜੀ ਆਪਸੀ ਸੈਟਿੰਗ ਹੈ। ਸੋ ਪੰਜਾਬ ਦੇ ਵਿੱਚ ਰਾਜਨੀਤਿਕ ਪੱਖ ਜਿਹੜਾ ਕਿ ਉਹ ਕੁਝ ਨਾ ਕੁਝ ਅਜਿਹਾ ਚੱਲਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਵਾਸਤੇ ਵੀ ਬੀਜੇਪੀ ਦਾ ਹੱਥ ਹੈ। ਬੀਜੇਪੀ, ਅਮਿਤ ਸ਼ਾਹ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੱਛੇ ਕੰਧ ਵਾਂਗੂ ਖੜ੍ਹੇ ਨੇ। ਜਦੋਂ ਲੋਕ ਸਭਾ ਸੰਗਰੂਰ ਤੋਂ ਜਿੱਤ ਕੇ ਲੋਕ ਸਭਾ ਸੈਸ਼ਨ ਦੇ ਵਿੱਚ ਹੁੰਦੇ ਸੀ ਭਗਵੰਤ ਮਾਨ ਜੀ, ਉਸ ਵਕਤ ਹਮੇਸ਼ਾ ਹੀ ਨਰਿੰਦਰ ਮੋਦੀ ਸਾਹਿਬ ਦੇ ਨਾਲ ਇਹਨਾਂ ਦੀ ਮੁਲਾਕਾਤ ਹੁੰਦੀ ਸੀ ਔਰ ਨਰਿੰਦਰ ਮੋਦੀ ਨੇ ਇਹਨਾਂ ਨੂੰ ਪ੍ਰੇਰਨਾ ਦਿੱਤੀ, ਤੁਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਓ ਔਰ ਪੰਜਾਬ ਦੇ ਵਿੱਚ ਸੀਐਮ ਬਣੋ। ਸੋ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਜਿਹੜੀ ਨਰਿੰਦਰ ਮੋਦੀ ਦੀ ਦਿੱਤੀ ਹੋਈ ਪ੍ਰੇਰਨਾ ਦੇ ਸਦਕਾ ਹੀ ਮੁੱਖ ਮੰਤਰੀ ਦੀ ਕੁਰਸੀ 'ਤੇ ਪਹੁੰਚੇ ਜਿਹੜੇ ਪਹੁੰਚੇ ਨੇ। ਉਸ ਤੋਂ ਬਾਅਦ ਅਮਿਤ ਸ਼ਾਹ ਦੇ ਨਾਲ ਇਹਨਾਂ ਦੀ ਹਮੇਸ਼ਾ ਹੀ ਸੈਟਿੰਗ ਹੋਈ ਹੈ। ਅਮਿਤ ਸ਼ਾਹ ਜਿਹੜੇ ਕਿ ਕੇਂਦਰੀ ਗ੍ਰਹਿ ਮੰਤਰੀ ਨੇ, ਉਹ ਵੀ ਮੁੱਖ ਮੰਤਰੀ ਦੇ ਪਿੱਛੇ ਖੜ੍ਹੇ ਨੇ। ਔਰ ਦੂਸਰੇ ਪਾਸੇ ਜੋ ਪੰਜਾਬ ਦੇ ਬਾਬਾ ਬਿਆਸ ਵਾਲੇ ਨੇ, ਉਹਨਾਂ ਦੀ ਵੀ ਕੇਂਦਰ ਸਰਕਾਰ ਦੇ ਵਿੱਚ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਤੇ ਹੋਰ ਸਾਰੇ ਵੱਡੇ ਲੀਡਰਾਂ ਨਾਲ ਬੜੀ ਨੇੜਤਾ ਹੈ। ਨਰਿੰਦਰ ਮੋਦੀ ਖੁਦ ਡੇਰਾ ਬਿਆਸ ਵਿੱਚ ਆਏ, ਗ੍ਰਹਿ ਮੰਤਰੀ ਅਮਿਤ ਸ਼ਾਹ ਆਏ ਔਰ ਕਾਂਗਰਸ ਦੇ ਵੱਖ-ਵੱਖ ਲੀਡਰ, ਆਮ ਆਦਮੀ ਪਾਰਟੀ ਦੇ ਲੀਡਰ, ਇਹ ਸਾਰੇ ਹੀ ਜਿਹੜੇ ਕਿ ਡੇਰਾ ਬਿਆਸ ਦੇ ਵਿੱਚ ਆ ਕੇ ਇਹਨਾਂ ਨੇ ਆਸ਼ੀਰਵਾਦ ਵੀ ਲਿਆ ਔਰ ਬਾਬਾ ਬਿਆਸ ਵਾਲੇ ਦੇ ਨਾਲ ਇਹਨਾਂ ਦੀਆਂ ਗੁਪਤ ਮੀਟਿੰਗਾਂ ਵੀ ਹੋਈਆਂ। ਸੋ ਬਾਬਾ ਬਿਆਸ ਵਾਲੇ ਭਾਵੇਂ ਬਿਕਰਮ ਸਿੰਘ Majithia ਦੇ ਸਕੀਰੀ ਵਿੱਚ, ਰਿਸ਼ਤੇਦਾਰੀ ਵਿੱਚ ਉਹਨਾਂ ਦੇ ਸਹੁਰਾ, ਮਾਸੜ ਸਹੁਰਾ ਲੱਗਦੇ ਨੇ ਔਰ ਮਾਸੜ ਸਹੁਰਾ ਹੋਣ ਦੇ ਨਾਤੇ ਵੀ ਉਹਨਾਂ ਦੀ ਜਿਹੜੀ ਮੁਲਾਕਾਤ ਦੇ ਵਿੱਚ ਉਹ ਨਾਮ ਦਰਜ ਸੀਗਾ, ਜੋ ਦਸ ਬੰਦਿਆਂ ਦਾ ਲਿਸਟ ਵਿੱਚ ਨਾਮ ਦਿੱਤਾ ਗਿਆ ਸੀ ਮੁਲਾਕਾਤ ਕਰਨ ਵਾਸਤੇ, ਉਹ ਬਾਬਾ ਬਿਆਸ ਵਾਲੇ ਦਾ ਨਾਮ ਸੀ। ਔਰ ਬਾਬਾ ਬਿਆਸ ਵਾਲਾ ਚਾਲੀ ਮਿੰਟ ਮੁਲਾਕਾਤ ਕਰਦਾ ਹੈ ਬਿਕਰਮ ਸਿੰਘ Majithia ਨਾਲ। ਉਸ ਤੋਂ ਬਾਅਦ ਬਾਬੇ ਬਿਆਸ ਵਾਲਾ ਸਿੱਧਾ ਜਿਹੜਾ ਕਿ ਚਲੇ ਜਾਂਦੇ ਨੇ ਜੋ ਅਕਾਲ ਬੁੰਗਾ ਗੁਰਦੁਆਰਾ, ਜਿੱਥੇ ਕਿ ਉਹ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਔਰ ਕਿਤੇ ਨਾ ਕਿਤੇ ਬਾਬਾ ਬਿਆਸ ਵਾਲਾ ਵੀ ਰਾਜਨੀਤੀ ਦੇ ਵਿੱਚ ਆਪਣਾ ਪੱਤਾ ਖੇਡ ਰਹੇ ਨੇ, ਜੋ ਰਾਜਨੀਤੀ ਦੇ ਲੀਡਰਾਂ ਦੇ ਨਾਲ, ਵੱਖ-ਵੱਖ ਜਥੇਬੰਦੀਆਂ ਦੇ ਲੀਡਰਾਂ ਨਾਲ, ਵੱਖ-ਵੱਖ ਜੋ ਪੰਥਕ ਲੋਕਾਂ ਦੇ ਨਾਲ ਉਹਨਾਂ ਦੀ ਜਿਹੜੀ ਮੁਲਾਕਾਤ ਹੈ, ਇਹਨੂੰ ਵੀ ਰਾਜਨੀਤਿਕ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਸੋ ਸੁਖਬੀਰ ਸਿੰਘ ਬਾਦਲ ਵੀ ਉਸ ਤੋਂ ਬਾਅਦ ਮੁਲਾਕਾਤ ਕਰਦੇ ਨੇ ਜੋ ਕਿ ਬਿਕਰਮ ਸਿੰਘ Majithia ਦੇ ਨਾਲ। ਸੋ ਇਹ ਸਾਰਾ ਕੁਝ ਜਿਹੜਾ ਕਿ ਘੁੰਮ ਘੁਮਾ ਕੇ ਆਉਂਦਾ ਕਿੱਥੇ? ਬਿਕਰਮ ਸਿੰਘ Majithia ਦੀ ਜ਼ਮਾਨਤ 'ਤੇ। ਔਰ ਬਿਕਰਮ ਸਿੰਘ Majithia ਦੀ ਜ਼ਮਾਨਤ ਹੁਣ ਹੋਣੀ ਤੈਅ ਹੋ ਚੁੱਕੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜੋ ਵਿਜੀਲੈਂਸ ਦੇ ਜਿਹੜੇ ਉਹਨਾਂ ਨੂੰ ਲੀਡ ਕਰਦੇ ਨੇ, ਵਿਜੀਲੈਂਸ ਦੇ ਕੋਲ ਕਿਹੜੇ ਅਫਸਰਾਂ ਨੂੰ ਕਹਿ ਚੁੱਕੇ ਨੇ ਕਿ ਹੁਣ ਤੁਸੀਂ ਆਪਣਾ ਜਿਹੜਾ ਵਕੀਲ ਹੈ ਉਹ ਵਕੀਲ ਬਹਿਸਬਾਜ਼ੀ ਨਾ ਕਰੇ, ਬਿਕਰਮ ਸਿੰਘ Majithia ਦੀ ਜ਼ਮਾਨਤ ਹੋ ਜਾਵੇ। ਜਿਵੇਂ ਕਾਂਗਰਸ ਸਰਕਾਰ ਦੇ ਵਿੱਚ ਸੈਟਿੰਗ ਹੋਈ ਸੀ ਚੰਨੀ ਸਾਹਿਬ ਨਾਲ, ਚੰਨੀ ਸਾਹਿਬ ਨੇ ਛੇ ਮਹੀਨਿਆਂ ਬਾਅਦ ਆਪਣਾ ਵਕੀਲ ਹੀ ਭੇਜਿਆ ਨਹੀਂ ਉੱਥੇ ਤੇ ਬਿਕਰਮ ਸਿੰਘ Majithia ਨੂੰ ਜ਼ਮਾਨਤ ਮਿਲ ਗਈ। ਉਸੇ ਤਰ੍ਹਾਂ ਹੁਣ ਇਹਨਾਂ ਦਾ ਵਕੀਲ ਵੀ ਜਿਹੜਾ ਉਹ ਆਪਣੇ ਪੂਰਾ ਮਜ਼ਬੂਤ ਪੱਖ ਪੇਸ਼ ਨਹੀਂ ਕਰੇਗਾ ਤੇ ਬਿਕਰਮ ਸਿੰਘ Majithia ਨੂੰ ਜ਼ਮਾਨਤ ਮਿਲੇਗੀ। ਜੋ ਬਾਬਾ ਬਿਆਸ ਵਾਲੇ ਦੀ ਮੁਲਾਕਾਤ ਤੋਂ ਬਾਅਦ ਇਹ ਬਹੁਤ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ। ਬਾਬੇ ਬਿਆਸ ਵਾਲੇ ਨੇ ਇਹ ਆਪਸੀ ਸਹਿਮਤੀ ਕਰਵਾਈ ਹੈ, ਜੋ ਇੱਕ ਕੜੀ ਦਾ ਕੰਮ ਕੀਤਾ ਹੈ। ਔਰ ਪੰਜਾਬ ਦੇ ਵਿੱਚ ਸਿਆਸਤ ਨੂੰ ਜਿਹੜਾ ਕਿ ਲੋਕ ਪਹਿਲਾਂ ਹੀ ਕਹਿੰਦੇ ਨੇ ਕਿ ਬਾਹਰ ਕੁਝ ਹੋਰ ਹੁੰਦਾ, ਅੰਦਰ ਕੁਝ ਹੋਰ ਹੁੰਦਾ ਹੈ, ਬਾਹਰਲੀਆਂ ਸਟੇਜਾਂ ਤੇ ਕੁਝ ਹੋਰ, ਜੋ ਕੈਪਟਨ ਤੇ ਬਾਦਲ ਦੇ ਵਿੱਚ ਹੁੰਦਾ ਸੀ ਉਹ ਹੁਣ ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਕਾਲੀ ਦਲ ਵਿੱਚ ਵੀ ਹੋਣ ਜਾ ਰਿਹਾ ਹੈ। ਜੋ ਆਮ ਆਦਮੀ ਪਾਰਟੀ ਨੂੰ ਪਤਾ ਲੱਗ ਚੁੱਕਿਆ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਗ੍ਰਾਫ ਵੱਧ ਰਿਹਾ ਹੈ, ਜਿਸ ਕਾਰਨ ਜੇ ਕਾਂਗਰਸ ਨੂੰ ਰੋਕਣਾ ਤਾਂ ਸਾਨੂੰ ਆਪਸ ਦੇ ਵਿੱਚ ਕੁਝ ਨਾ ਕੁਝ ਸੈਟਿੰਗ ਕਰਨੀ ਪਵੇਗੀ। ਕਾਂਗਰਸ ਨਾਲ ਹੁਣ ਗੱਠਜੋੜ ਨਹੀਂ ਹੋ ਸਕਦਾ ਜੋ ਆਮ ਆਦਮੀ ਪਾਰਟੀ ਦਾ। ਇਸੇ ਕਾਰਨ ਬੀਜੇਪੀ ਤੇ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਆਪਣੇ ਭਾਸ਼ਣ ਵਿੱਚ ਵੀ ਇਹ ਸਲਾਹ ਦਿੱਤੀ ਸੀ, ਜਦੋਂ ਰਵਨੀਤ ਬਿੱਟੂ ਨੇ ਕਿਹਾ ਕਿ ਸਾਨੂੰ ਤੁਹਾਡੀ ਸਲਾਹ ਦੀ ਲੋੜ ਨਹੀਂ, ਮੁੱਖ ਮੰਤਰੀ ਨੇ ਕਿਹਾ ਸੀ ਕਿ ਅਕਾਲੀ ਭਾਜਪਾ ਜੇ ਗੱਠਜੋੜ ਹੁੰਦਾ ਹੈ ਤਾਂ ਪੰਜਾਬ ਦੇ ਸਮੀਕਰਨ ਕੁਝ ਹੋਰ ਹੋ ਸਕਦੇ ਨੇ। ਅਕਾਲੀ ਭਾਜਪਾ ਗੱਠਜੋੜ ਦੇ ਬਾਰੇ ਜੋ ਮੁੱਖ ਮੰਤਰੀ ਦੀ ਸਲਾਹ ਨੂੰ ਭਾਵੇਂ ਰਵਨੀਤ ਬਿੱਟੂ ਨੇ ਤੰਜ ਕੱਸਿਆ ਸੀ, ਪਰ ਕਿਤੇ ਨਾ ਕਿਤੇ ਅਕਾਲੀ ਭਾਜਪਾ ਗੱਠਜੋੜ ਹੋ ਕੇ ਪੰਜਾਬ ਦੇ ਵਿੱਚ ਸਰਕਾਰ ਅਕਾਲੀ ਭਾਜਪਾ ਦੀ ਬਣਦੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਆਪਣੀ ਛਵੀ ਬਚੀ ਰਹਿ ਸਕਦੀ ਹੈ।